ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਲ ਅਵਸਥਾ ਦੀ ਆਪ ਸਭ ਸੰਗਤ ਨਾਲ ਸਾਖੀ ਸਾਂਝੀ ਕਰਦੇ ਹਾਂ। ਆਪ ਜੀ ਬੜੇ ਪਿਆਰ ਨਾਲ ਸੁਣਨਾ ਜੀ ਅਤੇ ਸਤਨਾਮ ਸ੍ਰੀ ਵਾਹਿਗੁਰੂ ਲਿਖ ਕੇ ਆਪ ਸਭ ਸੰਗਤ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਣਾ ਜੀ। ਗੁਰੂ ਜੀ ਬਾਲ ਅਵਸਥਾ ਵਿੱਚ ਮਾਤਾ ਜੀ ਜਿਸ ਪੰਘੂੜੇ ਵਿੱਚ ਸਾਹਿਬਜ਼ਾਦਾ ਜੀ ਨੂੰ ਸੌਣ ਵਾਸਤੇ ਤਥਾ ਖੇਡਣ ਵਾਸਤੇ ਲਟਾਉਂਦੇ ਸਨ, ਉਸ ਨੂੰ ਬੜੀਆਂ ਸੁੰਦਰ ਰੇਸ਼ਮੀ ਡੋਰਾਂ ਬੱਧੀਆਂ ਹੋਈਆਂ ਸਨ। ਸੇਵਾਦਾਰ ਉਹਨਾਂ ਨੂੰ ਫੜ ਕੇ ਪੰਘੂੜੇ ਨੂੰ ਝੁਲਾਉਂਦੇ ਰਹਿੰਦੇ। ਬਾਲਕ ਗੁਰੂ ਜੀ ਉਸ ਵਿੱਚ ਬਾਹਾਂ ਅਤੇ ਲੱਤਾਂ ਉੱਚੀਆਂ ਕਰਕੇ ਖੇਡਦੇ ਅਤੇ ਬੱਚਿਆਂ ਵਾਲਾ ਹਾਸਾ ਹੱਸਦੇ। ਆਪ ਜੀ ਜਦ ਪੈਰਾਂ ਨੂੰ ਉੱਚਿਆਂ ਚੁੱਕ ਕੇ ਇੱਕ ਦੂਜੇ ਨਾਲ ਮਾਰਦੇ, ਪੈਰਾਂ ਦੇ ਪੌਂਟੇ ਛਣ-ਛਣ ਕਰਦੇ ਬੜੇ ਸੁੰਦਰ ਲੱਗਦੇ। Mata gujari ji ਪੰਘੂੜੇ ਪਾਸ ਬੈਠ ਕੇ ਬਾਲਕ ਗੁਰੂ ਜੀ ਨੂੰ ਖੇਡਦਿਆਂ ਵੇਖ ਕੇ ਬੜੇ ਪ੍ਰਸੰਨ ਹੁੰਦੇ ਅਤੇ ਕਦੀ-ਕਦੀ ਲਾਡ ਨਾਲ ਆਪ ਵੀ ਝੁਲਾਉਂਦੇ ਤੇ ਹਸਾਉਂਦੇ ਸਨ। ਜਦ ਗੁਰੂ ਜੀ ਕਾਹਲੇ ਪੈ ਜਾਂਦੇ ਸਨ ਤਾਂ ਕੁੱਛੜ ਚੁੱਕ ਕੇ ਦੁੱਧ ਦਿੰਦੇ ਅਤੇ ਲੋਰੀਆਂ ਦੇ ਕੇ ਖਿਡਾਉਂਦੇ ਸਨ। ਕੁਝ ਮਹੀਨੇ ਪੰਘੂੜੇ ਦੀ ਮੌਜ ਮਾਣ ਕੇ ਗੁਰੂ ਜੀ ਵਿਹੜੇ ਵਿੱਚ ਰਿੜ੍ਹਨ ਲੱਗ ਪਏ। ਆਪ ਜੀ ਦੀਆਂ ਅਗਲੀਆਂ ਦੋ ਦੰਦੀਆਂ ਵੀ ਨਿਕਲਣ ਲੱਗ ਪਈਆਂ। ਵਿਹੜੇ ਵਿੱਚ ਰਿੜ-ਰਿੜ ਕੇ ਸੈਰ ਕਰਦੇ, ਹੱਸਦੇ ਅਤੇ ਸੇਵਾਦਾਰ ਖਿਡਾਵੀਆਂ ਨੂੰ ਵੇਖ ਕੇ ਭੱਜਣ ਦਾ ਯਤਨ ਕਰਦੇ। ਖਿਡਾਵੀਆਂ ਵੀ ਬੜੀ ਸੂਝ-ਬੂਝ ਨਾਲ ਆਪ ਜੀ ਦਾ ਹਰ ਸਮੇਂ ਧਿਆਨ ਰੱਖਦੀਆਂ ਅਤੇ ਪਿਆਰ ਨਾਲ ਲੋਰੀਆਂ ਦਿੰਦੀਆਂ। ਗੁਰੂ ਪਾਤਸ਼ਾਹ ਜੀ ਦੇ ਹੱਥਾਂ ਦੇ ਕੜੇ, ਪੈਰਾਂ ਦੇ ਪੌਂਟੇ ਅਤੇ ਲੱਕ ਦੀ ਤੜਾਗੀ ਦੇ ਘੁੰਗਰੂ ਜਦੋਂ ਦੌੜਦੇ ਸਨ ਤਾਂ ਇਹਨਾਂ ਦੀ ਛਣ-ਛਣ ਸੁਣ ਕੇ ਸਾਰੇ ਬਹੁਤ ਖੁਸ਼ ਹੁੰਦੇ ਅਤੇ ਹੱਸਦੇ ਸਨ। ਮਾਤਾ ਨਾਨਕੀ ਜੀ, ਜੋ ਗੁਰੂ ਪਾਤਸ਼ਾਹ ਜੀ ਦੇ ਦਾਦੀ ਜੀ ਸਨ, ਉਹ ਬੜੇ ਪਿਆਰ ਨਾਲ ਆਪ ਜੀ ਨੂੰ ਇਸ਼ਨਾਨ ਕਰਾਉਂਦੇ, ਗਹਿਣੇ ਬਸਤਰ ਪਹਿਨਾਉਂਦੇ ਅਤੇ ਆਪਣੇ ਹੱਥਾਂ ਨਾਲ ਖਾਣਾ ਪੀਣਾ ਕਰਾਉਂਦੇ। ਹੁਣ ਗੁਰੂ ਜੀ ਜਦ ਬਿਨਾਂ ਕਿਸੇ ਆਸਰੇ ਦੇ ਪੈਰਾਂ ਉੱਤੇ ਖੜ੍ਹੇ ਹੋਣ ਲੱਗ ਪਏ ਤਾਂ ਇੱਕ ਤਰਖਾਣ ਆਪ ਜੀ ਵਾਸਤੇ ਇੱਕ ਸੁੰਦਰ ਗਡੀਰਾ ਬਣਾ ਕੇ ਲੈ ਆਇਆ। ਗਡੀਰੇ ਉੱਤੇ ਰੱਖ ਕੇ ਆਪ ਜੀ ਵਿਹੜੇ ਵਿੱਚ ਹੌਲੀ-ਹੌਲੀ ਤੁਰ ਕੇ ਚੱਕਰ ਲਾਉਂਦੇ ਅਤੇ ਤੋਤਲੀ ਜ਼ਬਾਨ ਨਾਲ ਮੂੰਹ ਵਿੱਚੋਂ ਕੋਈ-ਕੋਈ ਚਾ ਮਾ ਆਦਿਕ ਅੱਖਰ ਵੀ ਆਖਣ ਲੱਗ ਪਏ। ਆਂਢਣਾਂ ਗੁਆਂਢਣਾਂ ਆਪ ਜੀ ਵਾਸਤੇ ਅਨੇਕ ਪ੍ਰਕਾਰ ਦੇ ਸੁੰਦਰ ਖਿਡੌਣੇ ਖੇਡਣ ਵਾਸਤੇ ਅਤੇ ਮਠਿਆਈਆਂ ਖਾਣ ਵਾਸਤੇ ਲਿਆ ਕੇ ਦਿੰਦੀਆਂ ਅਤੇ ਦਿਨ ਭਰ ਆਪ ਜੀ ਨੂੰ ਖਿਡਾਉਂਦੀਆਂ, ਹਸਾਉਂਦੀਆਂ ਅਤੇ ਲਾਡ ਕਰਦੀਆਂ ਰਹਿੰਦੀਆਂ। ਇਸ ਤਰ੍ਹਾਂ ਸਾਹਿਬਜ਼ਾਦੇ ਜੀ ਨੂੰ ਪ੍ਰਸੰਨ ਕਰਕੇ ਉਹਨਾਂ ਦੇ ਮੁਖ ਤੋਂ ਆਪਣੇ ਮਨ ਦੀਆਂ ਮੁਰਾਦਾਂ ਅਤੇ ਬਚਨ ਅਖਵਾ ਕੇ ਕੋਈ ਪੁੱਤਰ ਮੰਗਦੀ, ਕੋਈ ਪਤੀ ਦਾ ਸੁੱਖ, ਕੋਈ ਦੇਹ ਦੀ ਅਰੋਗਤਾ ਆਦਿਕ ਮੰਗਦੀਆਂ। ਜੋ ਵਰ ਭਾਵ ਕਿ ਜੋ ਵੀ ਬਚਨ ਕਿਸੇ ਨੂੰ ਗੁਰੂ ਜੀ ਦੇ ਮੁਖ ਤੋਂ ਪ੍ਰਸੰਨਤਾ ਨਾਲ ਇਉਂ ਸੁਭਾਵਿਕ ਹੀ ਨਿਕਲ ਜਾਂਦਾ, ਉਹ ਤਤਛਣ ਹੀ ਪੂਰਾ ਹੋ ਜਾਂਦਾ ਸੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।